ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜੀ ਮੈਂ ਇੰਗਲੈਂਡ ਛੁੱਟੀ ਕਰ ਰਿਹਾ ਦਸਤਾਰ ਫਿਲਮ ਦੀ ਅਮਰ ਹੰਦਲ ਜੀ ਡਾਇਰੈਕਟਰ ਨੇ ਵਾਈਟ ਹਲ ਵਾਲੇ ਦੀ ਪਿਕਚਰ ਆ ਬੜਾ ਪਿਆਰ ਸਤਕਾਰ ਮਹਾਰਾਜ ਜਿਨ੍ਹਾਂ ਨੇ ਮੈਨੂੰ ਦਿੱਤਾ ਹੈ ਮੈਂ ਥੋੜੇ ਜਿਹਾ ਜਾ ਰਹੇ ਹਾਂ ਅ ਅੱਜ ਛੁੱਟੀ ਸੀ ਤਾਂ ਮੈਂ ਕਿਹਾ ਵੀ ਚਲੋ ਅੱਜ ਸੈਰ ਕਰਕੇ ਆਈਏ ਇੰਗਲੈਂਡ ਦੀ ਸੈਰ ਕਰ ਰਹੇ ਹਾਂ ਜਿਵੇਂ ਆ ਦੇਖੋ ਆਪ ਬੇਟਾ ਸਾਡਾ ਇਸ਼ੂ ਚੱਟੀ ਚਲਾ ਰਿਹਾ ਬੜਾ ਖਿਆਲ ਕਰਦਾ ਮੇਰਾ ਬੜਾ ਪਿਆਰ ਕਰਦਾ ਹੈ ਜੀ ਤੇ ਉਹ ਗੱਲ ਮੈਂ ਆ ਕਰਨੀ ਸੀ ਉਹ ਕਿਸੇ ਨੇ ਇੱਕ ਪੋਸਟ ਪਾਈ ਹੈ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ ਫਲਾਣਾ ਮੈਨੂੰ ਰੋਟੀ ਨਹੀਂ ਦਿੰਦੇ ਇਹ ਕਿਸ ਉੱਲੂ ਦੇ ਪੱਟੇ ਨੇ ਪਾਈ ਹੈ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਦਿਨ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਮੈਂ ਗੱਲ ਕਹੀ ਸੀ ਇਹਨੂੰ ਆ ਜਿਹੜਾ ਜਿਹਨੇ ਇੰਟਰਵਿਊ ਲਈਆ ਮੇਰੀ ਮੈਨੂੰ ਲੱਗਦਾ ਇਹ ਉਹੀ ਬੰਦਾ ਏ ਇਹਨੂੰ ਮੈਂ ਇਕ ਗੱਲ ਕਹੀ ਸੀ ਬਈ ਹੁਣ ਮੈਂ ਅਮਰ ਸਿੰਘ ਮਹਾਰਾ ਨੇ ਮਮੀ ਸ਼ਿਕਾਇਤ ਆ ਆਪਣੀ ਗੋਦ ਵੀ ਪਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋਰ ਹੀ ਬਣਾ ਕੇ ਗੱਲ ਕਰਦੀ ਮੇਰੇ ਘਰ ਦੇ ਮਾਤਾ ਜਿਹੜੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਪਰ ਮਾਤਾ ਸਤਵੀਰ ਕੌਰ ਨੀਨਾ ਉਹ ਵਿਚਾਰੀ ਦੋ ਦੋ ਟਿਫਨ ਚੱਤੀ ਫਿਰਦੀ ਆ ਨਾਲੇ ਤਾਂ ਅਕੈਡਮੀ ਚਾਹੁੰਦੀ ਐ ਅਕੈਡਮੀ ਚਲਾਉਂਦੀ ਐ ਇਹਨਾਂ ਰੋਟੀ ਪਿੱਛੇ-ਪਿੱਛੇ ਲਈ ਫਿਰਦੀ ਆ ਮੇਰੇ ਕੋਲ ਕੋਈ ਵਰੀ ਟਾਈਮ ਨਹੀਂ ਹੁੰਦਾ ਖਾਣ ਨੂੰ ਹੈ ਜੀ ਤੇ ਮੇਰੇ ਬੱਚੇ ਵਿਕਟਰ ਐਮੀ ਯੂਵੀ ਜੋਰਾ ਤੇ ਨੀਲਮ ਬਟੀਆਂ ਮੇਰੀ ਜੋਰੇ ਦੀ ਵਾਈਫ ਹੈ ਜੀ ਮੇਰੀ ਹੈਜ਼ਲ ਬਟੀਆਂ ਯੂਵੀ ਦੀ ਵਾਈਫ ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ ਦੋਨੋਂ ਮਾਤਾਵਾਂ ਸ਼ਬਨਮ ਹੋਣੀ ਸਾਰੇ ਅਸੀਂ ਇੱਕ ਪਰਿਵਾਰ ਆ ਤੁਹਾਨੂੰ ਦੱਸ ਦਈਏ ਗੱਲ ਠੀਕ ਆ ਨਾ ਇਹ ਲਿਖਣ ਤੋਂ ਪਹਿਲਾਂ ਪਹਿਲਾਂ ਆਪਣਾ ਦਿਮਾਗ ਸੈੱਟ ਕਰ ਲਿਆ ਕਰੋ ਮੈਂ ਤੁਹਾਨੂੰ ਦੱਸਾਂ ਫੇਰ ਨਾ ਕਿ ਮੁਰਗ ਕਢੀਸ ਕੇ ਵਿੱਚ ਚੱਤ ਵੀ ਫੇਰੂੰਗਾ ਤੁਹਾਡੇ ਹੈਂ ਤੁਸੀਂ ਕੀ ਸਮਝ ਬੱਬਰ ਛੇੜ ਆਦਮੀ ਆ ਤਾਂ ਮੇਰਾ adda ਵੱਡਾ ਪਰਿਵਾਰ ਸਾਰੀ ਦੁਨੀਆ ਮੇਰਾ ਪਰਿਵਾਰ ਸਾਰੀ ਦੁਨੀਆ ਦੀ ਮੇਰੀਆਂ ਧੀਆ ਨੇ ਪੁੱਤਰ ਨੇ ਹੈ ਜੀ ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ ਸੱਚ ਕਹੂੰ ਸੁਨ ਲੈ ਉਹ ਸਵੇ ਜਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਠੀਕ ਹੈ ਨਾ ਤੇ ਮੇਰਾ ਸਾਰੀ ਦੁਨੀਆ ਮੇਰੀ ਆਪਦੀ ਪਰਿਵਾਰ ਅਕਬਰ ਹੈ ਮੇਰਾ ਸਿੱਖ ਕਾਮ ਦਾ ਮੈਂ ਪਰਿਵਾਰ ਦਾ ਸਦਸਿਆ ਤਾਂ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ ਹੈ ਸੰਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਕਾਰਯੋਗ ਬਾਪੂ ਜੀ ਸਤਕਾਰਯੋਗ ਮਹਾਰਾਜ ਜੀ ਬਾਬਾ ਦੀਪ ਸਿੰਘ ਜੀ ਸਤਕਾਰਯੋਗ ਮੇਰੇ ਬਾਪੂ ਜੀ ਛੋਟੇ ਮੇਰੀ ਮਾਂ ਭਾਜੀ ਮਾਤਾ ਸਹਿਬ ਗੌਰ ਜੀ ਮੇਰੀ ਦਾਦੀ ਮਾਂ ਮਾਤਾ ਗੁਜਰਕੌਰ ਜੀ ਮੇਰੇ ਚਾਰ ਵੱਡੇ ਭਰਾ ਮੇਰੇ ਬਾਬੇ ਬਾਬਾ ਜੀਤ ਸਿੰਘ ਜੀ ਜੋਹਾਰ ਸਿੰਘ ਜੀ ਹੈ ਜੀ ਬਾਬਾ ਫਤੇ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਮੇਰੇ ਪੰਜ ਪਿਆਰੇ ਮਹਾਰਾਜ ਜੀ ਮੇਰੇ ਸ਼ਹੀਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਜਗਦੀ ਜੋਤ ਮੇਰੇ ਗੁਰੂ ਮਹਾਰਾਜ ਜੀ ਹਾਂਜੀ ਤੇ ਮੇਰਾ ਇਡਾ ਵੱਡਾ ਪਰ ਸਿੱਖ ਕੌਮ ਸ਼ਹੀਦ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ ਮੇਰਾ ਪਰਿਵਾਰ ਆ ਮੇਰਾ ਇਸ ਪਰਿਵਾਰ ਦਾ ਬੱਚਾ ਤੇ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕਿ ਤਾਕਤ ਬਖਸ਼ੀ ਹੋਈ ਆ ਵੀ ਜੇ ਜਦ ਚਾਹੂੰਗਾ ਉਹ ਤੋ ਜਾਊਂਗਾ ਪਰ ਇਹ ਗੁਰੂ ਦੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਵਿੱਚ ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ ਆਯੂ ਵੀ ਹਰ ਮਹੀਨੇ 50000 ਰੁਪਿਆ ਮੇਰੇ ਅਕਾਊਂਟ 'ਚ ਭੇਜਦਾ ਇਜੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾਵਾਂ ਠੀਕ ਹੈ ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸੁਖਵੀਰ ਕੌਰ ਨੀਣਾ ਇਹ ਸਾਰਾ ਦਿਨ ਅੰਤਿਕਾਰ ਅਕੈਡਮੀ ਚ ਵੀ ਕੰਮ ਕਰਦੀ ਘਰ ਵੀ ਚਲਾਉਂਦੀ ਬੱਚੇ ਪਾਲਦੀ ਆ ਤੇ ਮੇਰੇ ਨਾਲ ਇੰਨਾ ਸਤਕਾਰ ਮਾਣ ਪਿਆਰ ਕਰਦੇ ਸਾਰੇ ਹੈ ਇਹ ਮੇਨਾਂ ਦੀਆਂ ਭੈਣਾਂ ਇਹਨਾਂ ਦੇ ਜਿਹੜੇ ਆਪਣੇ ਭੈਣਾਂ ਦੇ ਘਰ ਵਾਲੇ ਐ ਹੈ ਜੀ ਤੇ ਮਾਤਾ ਸਾਡੀ ਹੈ ਗੁਰਮੀਤ ਕੌਰ ਜੀ ਉਹ ਸਾਨੂੰ ਐ ਪਾਲਦੇ ਜਿਵੇਂ ਬੱਚੇ ਪਾਲਦੇ ਹੁੰਦੇ ਮੈਂ ਤਾਂ ਪਿਆਰ ਹੀ ਬਾਲਾ ਕਰਦੇ ਹਾਂ ਮੈਂ ਤਾਂ ਉਹਦਾ ਪੁੱਤ ਸਮਝ ਕੇ ਕਰਦਾ ਤੇ ਤੂੰ ਜੋ ਮਰਜ਼ੀ ਲਿਖਦਾ ਓਏ ਅਗਰ ਤੂੰ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ ਆਰਟੀਕਲ ਹਿਸਾਬ ਨਾਲ ਲਿਖਿਆ ਕਰੋ ਫਿਰ ਨਾ ਆਖਿਓ ਜੇ ਹੈ ਤੈਨੂੰ ਕਿਹਦਾ ਹੱਕ ਦਿੱਤਾ ਵੀ ਇਹੋ ਜਿਹੀ ਗੱਲਾਂ ਲਿਖਣ ਦਾ ਤੈਨੂੰ ਯੋਗਰਾ ਸਿੰਘ ਐਂ ਲੱਗਦਾ ਹੈ ਬਾਲਾ ਜਰਨਲ ਵੀ ਕਦੇ ਕਹਿੰਦੇ ਮੈਂ ਮਰਨ ਨੂੰ ਤਿਆਰ ਮੈਨੂੰ ਰੋਟੀ ਨਹੀਂ ਮਿਲਦੀ ਰੋਟੀ ਤਾਂ ਮੈਨੂੰ ਸਾਰੀ ਦੁਨੀਆ ਦਿੰਦੀ ਹੈ ਮੇਰੇ ਘਰ ਦੇ ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ ਹੈ ਅੱਗੇ ਤੋਂ ਇਹੋ ਜਿਹੀ ਗੱਲਾਂ ਲਿਖੀ ਆਪਦਾ ਹਿਸਾਬ ਲਾ ਲਿਓ ਜੇ ਹੁਣ ਤਾਂ ਪੀ ਚੱਲ ਕਿਉਂਕਿ ਅਮਰਿਤ ਸ਼ਕਲ ਜੇ ਮੈਂ ਪਹਿਲਾ ਵਾਲਾ ਯੋਗਰਾ ਆਂਦਾ ਮੈਂ ਤੇਰਾ ਦਫਤਰ ਆ ਗਿਆ ਸੀ ਮੈਨੂੰ ਪਰੰਤੂ ਕੌਣ ਹੈ ਕੌਣ ਨਹੀਂ ਹੈ ਜਗਬਾਣੀ ਦਾ ਹੋਏਗਾ ਭਾਈ ਆਪਦੇ ਘਰੇ ਸਮਝ ਆ ਗਈ ਨਾ ਅਮਰਦਾਰ ਜਿਹਾ ਗੱਲਾਂ ਲਿਖੀਆਂ ਤਾਂ ਗੱਲ ਕੁਛ ਕਰੀ ਦੀਏ ਕਰ ਤੁਸੀਂ ਕੁਛ ਦਿੰਦੇ ਹੋ ਤੇ ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਚਾਹੋ ਨੇ ਘਰ ਤੋੜਨਾ ਚਾਹੋ ਨੇ ਤੁਸੀਂ ਹਿਸਾਬ ਨਹੀਂ ਪਿਆ ਅਗਵਾ ਦਾ ਐ ਕਿ ਦਿੱਤਾ ਮਾਫ ਕਰ ਮੁਣ ਕੇ ਨਾ ਲਿਖੀਆਂ ਅੱਜ ਗੱਲ ਤੇ ਤੁਸੀਂ ਇਹਨਾਂ ਦੇ ਗੱਲਾਂ ਨਾ ਸੁਣਿਆ ਕਰੋ ਤੁਹਾਨੂੰ ਯੋਗਰਾ ਸਿੰਘ ਜਾਣਦੇ ਐੰਨੇ ਮੈਨੂੰ ਫੋਨ ਆ ਗਏ ਲੋਕਾਂ ਦੇ ਲੋਕ ਰੋਈ ਜਾਂਦੇ ਐ ਵਿਚਾਰੇ ਕੀ ਕਰਤਾ ਤੂੰ ਲਿਖ ਕੇ ਓਏ ਹੈ ساری ਦੁਨੀਆ ਹਲਾ ਕੇ ਰੱਖਦੀ ਇਸ ਕਰਕੇ ਭਾਈ ਤੈਨੂੰ ਮਾਫ ਕਰਦਣੇ ਆਤਗੀ ਮੁੜਕੇ ਨਹੀਂ ਕਰਨਾ ਸੋ ਜਿਹੜਾ ਆਰਟੀਕਲ ਤੁਸੀਂ ਪੜ੍ਹ ਰਹੇ ਹੋ ਇਹ ਬਕਵਾਸ ਹੈ ਕਿਹਾ ਮੈਂ ਕੁਝ ਹੋਰ ਸੀ ਇੰਟਰਵਿਊ ਕਰਕੇ ਗਿਆ ਸੀ ਮੈਨੂੰ ਲੱਗਿਆ ਪਤਾ ਹੁਣ ਕੌਣ ਹੈ ਇਹ ਜੱਗ ਬਾਣੀ ਤੋਂ ਆਇਆ ਸੀ ਕਰੇ ਕਹਿੰਦਾ ਮੈਸੇਜ ਬੰਦੇ ਇੰਟਰਵਿਊ ਕਰਦਾ ਨਹੀਂ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਸੋ ਇਸ ਕਰਕੇ ਭਾਈ ਆਪ ਦਾ ਹਿਸਾਬ ਠੀਕ ਕਰੋ ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫਿਰ ਨਾ ਆਖਿਓ ਜੀ ਇਹੋ ਜਿਹਾ ਪਰਿਵਾਰ ਇਹੋ ਜਿਹੇ ਬੱਚੇ ਇਹੋ ਜਿਹੇ ਮਾਤਾਵਾਂ ਨੂੰ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬਣਾਪੇ ਚ ਤਿਆਰ ਕਰਦੇ ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ, ਇੱਧਰ ਜਾਣਾ, ਉੱਧਰ ਜਾਣਾ, ਕ੍ਰਿਕਟ ਦੀ ਕੋਚਿੰਗ ਕਰਨੀ ਹੈ ਜੀ ਤੇ ਮੈਨੂੰ ਇਹਨਾਂ ਟਾਈਮ ਨੇਲ ਦਾ ਮਹਾਰਾਜ ਦਾ ਨਾਮ ਜਪਣਾ, ਨਾ ਜਪ ਹੁੰਦਾ ਕੱਲੇ ਹੋ ਕੇ। ਕੱਲੇ ਬੈਠ ਕੇ। ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ। ਇਹ ਥੋੜਾ ਵੀ ਮੈਂ ਤਾਂ ਸਵੇਰੇ ਤੂੰ ਮੈਂ ਘਰ ਤੋਂ ਦੂਰ ਨਾ ਕਿਤੇ। ਖਬਰਦਾਰ ਜੇ ਮੇਰੀ ਫੈਮਿਲੀ ਬਾਰੇ ਮੁੜ ਕੇ ਗੱਲ ਰਹੀ ਤਾਂ ਮੈਂ ਦੱਸ ਦਵਾਂ। ਸਮਝ ਆ ਗਈ? ਮੈਂ ਉਹ ਆਦਮੀ ਆ ਮੇਰੇ ਪਰਿਵਾਰ ਦੇ ਮੜ ਜੇ ਵੀ ਛਿੱਟਾ ਪਕਿਸ ਨੇ ਪਾਇਆ ਤਾਂ ਮੈਂ ਧੱਜੀਆਂ ਧੇਊਗਾ ੜਾ। ਹਾਂ ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ। بس ਇਹ ਗੱਲ ਅੱਜ ਤੋਂ ਬਈ ਯਾਦ ਰੱਖਣਾ ਖ਼ਬਰਦਾਰ ਜੇ ਕਿਸੇ ਨੇ ਪੈਨ ਚੱਕ ਕੇ ਇੱਕ ਅਲਫ਼ਾਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀ ਮਾਤਾਵਾ ਬਾਰੇ ਜਾਂ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ ਰਹੀ ਰਿਸ਼ਤੇਦਾਰਾਂ ਦੀ ਗੱਲ ਇਹ ਵੀ ਦੱਸ ਦਿਆਂ ਇਹ ਨਕਲੀ ਰਿਸ਼ਤੇਦਾਰ ਜਿਹੜੇ ਸਾਡੇ ਘਰ ਖਰਾਬ ਕਰਦੇ ਨੇ ਮੈਂ ਹੁਣ ਵੀ ਕਹਿੰਦਾ ਰਿਸ਼ਤੇਦਾਰ ਤੇ ਕੁੱਤੇ ਇਹ ਘੱਟ ਨਹੀਂ ਵੜਨੇ ਚਾਹੀਦੇ ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ ਜਿਹੜਾ ਘਰ ਦੀ ਖੁਸ਼ੀ ਜਾਵੇ ਜਿਹੜਾ ਆਪਣੀ ਪਿਆਰ ਘਰ ਚ ਵੰਡੇ ਉਹ ਹੁੰਦਾ ਰਿਸ਼ਤੇਦਾਰ ਆਇਆ ਮਾਮਾ ਪਟਿਆਲੇ ਵਾਲਾ ਬੋਲਦਾ ਮੈਨੂੰ ਪਤਾ ਹੈ ਨਾ ਕੀ ਨਾ ਨੂੰ ਤਾਂ ਲੱਗਦੀ ਮਾਮਾ ਤੇਰੀ ਚੁਰਤ ਦੀ ਗੱਲ ਕਰਦੀ ਏ ਹਾਂ ਮੁੜ ਕੇ ਨਾ ਗੱਲ ਕਰੀ ਮੇਰਾ ਇੱਥੇ ਕੋਈ ਮਾਮਾ ਚ ਆਇਆ ਤਾਤਾ ਮਾਸੀ ਨਹੀਂ ਕੁਛ ਨਹੀਂ ਮੇਰਾ ਇੱਕ ਗੁਰੂ ਘਰ ਆ ਤੇ ਮੇਰਾ ਪਰਿਵਾਰ ਆ ਜਿਹੜੇ ਬੱਚੇ ਆ ਦੈਟਸ ਇਟ ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਮੇਰਾ ਸਿਮਰਨ ਮੇਰਾ ਪੁੱਤ ਹੈ ਹਾਂਜੀ ਔਰ ਮੇਰਾ ਜੋਬਨਜੀਤ ਮੇਰਾ ਪੁੱਤ ਹੈ ਇਹ ਕਿਹੜੀ ਗੱਲ ਸਾਰੀ ਦੁਨੀਆ ਪੁੱਤ ਹੈ ਤੁਸੀਂ ਲਿਖਾਇਓ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤਾਂ ਤਰਾਬ ਇੰਟਰਵਿਊ ਕਰਨੀ ਹੁੰਦੀ ਹੱਥ ਜੋੜ ਦੇ ਫਿਰਦੇ ਹੁੰਦੇ ਆਂ ਹੈ ਫੇਰ ਤੁਸੀਂ ਜੋ ਮਰਜ਼ੀ ਲੇਖੋ ਇਸ ਕਰਕੇ ਮੈਂ ਜਿੰਨਾ ਖੁਸ਼ ਨਹੀਂ ਸੀ ਬੰਦਾ ਕੋਈ ਵੀ ਨਹੀਂ ਹਾਂ ਇਹ ਹੋਰ ਗੱਲ ਹੈ ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜੇ ਕਦਮਾ ਜੀਣਾ ਚਾਹੁੰਦਾ ਕਿਉਂਕਿ ਮੇਰੀ ਪਾਠਕੂੜੇ ਤੇ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ ਹੁਣ ਗੱਡੀ ਜਾ ਰਿਹਾ ਮੈਂ ਪੰਜ ਬਾਣੀਆਂ ਦਾ ਪਾਠ ਸਬਹਾਰਾਜ ਨੇ ਮੇਰੇ ਤੋਂ ਕਰਾਇਆ ਵਿਸ਼ੂ ਨੇ ਵੀ ਸੁਣਿਆ ਹੈ ਇਹ ਅੱਗੇ ਤੋਂ ਨਹੀਂ ਇਹ ਗੱਲ ਕਰਨੀ ਖਾਬਰਦਾਰ ਜੇ ਕੋਈ ਬੋਲੇ ਤਾਂ ਮੇਰਾ ਪਰਿਵਾਰ ਮਹਿਜੂ ਵੀ ਮੇਰਾ ਪੁੱਤ ਮੇਰਾ ਉਹ ਨਾ ਮੇਰਾ ਪਿਆਰ ਕਰਦਾ ਹੈ ਚੋਰਾ ਕਰਦਾ ਹੈ ਜੋਰੀ ਦੀ ਵਾਈਫ ਨੀਲਮ ਕਰਦੀ ਹੈ ਹੇਜ਼ਲ ਕਰਦੀ ਹੈ ਗ੍ਰੈਂਡਚਿਲਡ ਉਹ ਵਿਚਾਰਾ ਹਰਨ ਬਾਪੂ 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 ਕਰਦਾ ਫਿਰਦਾ ਹੈ ਹੈ ਬੱਚੇ ਮੇਰੇ ਐਵੇਂ ਹੀ ਮੇਰੀ ਇੰਡੀਆ ਟੀਮ 'ਚ ਖੇਡ ਰਹੀ ਹੈ ਵਿਕਰ ਮੇਰਾ ਗਿਆ ਹੋਇਆ ਅ ਅਮਰੀਕਾ ਉਥੇ ਅਕੈਡਮੀਆ ਖੋਲਣ ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਦਗੀਰ ਇਹ ਵਿਚਾਰੀ ਤੁਰੇ ਫਿਰਦੀ ਹੈ ਸਾਰਾ ਦਿਨ ਕਿੱਥੇੋਂ ਕੀ ਕਰਦੇ ਹੋ ਕੀ ਖਾਦਾ ਉੱਚੀ ਬਣਾਵਾ ਕਰਾਂ ਹੈ ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫ਼ਾਜ਼ ਮੇਰੇ ਪਰਿਵਾਰ ਬਾਰੇ ਲਿਖਿਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਸੀਂ ਆ ਪੜ੍ਹ ਕੇ ਨਾ ਵੀ ਉਦਾਸ ਹੋਇਆ ਕਰੋ ਐ ਹੋ ਜੀ 20 ਟਟ ਪੂਜੀ ਤੋਰੇ ਖੜਦੇ ਆ ਠੀਕ ਹੈ ਨਾ ਹਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ